ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ 1158 ਦੀ ਜਿਹੜੀ ਭਰਤੀ ਹੋਈ, ਉਸ ਦੇ ਨਾਲ ਮੈਂ ਇਫੈਕਟਡ ਹੋਈ ਹਾਂ, ਜਿਹੜੀ ਕਿ ਮੈਂ 16 ਸਾਲਾਂ ਤੋਂ ਕੰਮ ਕਰ ਰਹੀ ਹਾਂ ਡਿਪਾਰਟਮੈਂਟ ਕੰਪਿਊਟਰ ਸਾਇੰਸ ਦੇ ਵਿੱਚ, ਤਲਵਾੜਾ ਕਾਲਜ ਦੇ ਵਿੱਚ। ਤੇ ਇਸ ਦੇ ਦੌਰਾਨ ਮਤਲਬ ਮੈਂ ਪੁੱਛਣਾ ਚਾਹਾਂਗੀ, ਸਰਕਾਰ ਨੇ ਜਿਹੜੇ 1158 ਦੀ ਭਰਤੀ ਕਰਕੇ ਤੇ ਉਹਨਾਂ ਨੂੰ ਤਾਂ ਇੱਥੇ ਬੁਲਾ ਲਿਆ ਗਿਆ, ਪਰ ਗੈਸਟ ਫੈਕਲਟੀਆਂ ਦੇ ਨਾਲ ਉਹਨਾਂ ਨੇ ਕੀ ਕਰਨ ਬਾਰੇ ਮਨਸ਼ਾ ਰੱਖੀ ਹੋਈ ਹੈ ਔਰ ਕਿੱਦਾਂ ਦਾ ਮਤਲਬ ਵਿਚਾਰ ਰੱਖਿਆ ਹੋਇਆ ਕਿ ਉਹ ਲੋਕ ਕਿੱਥੇ ਜਾਣਗੇ, ਜਿਹੜੇ 16 ਸਾਲਾਂ ਤੋਂ ਆਪਣੀ ਜਿਹੜੀ ਮਿਹਨਤ ਦਾ ਰੰਗ ਲਾ ਕੇ ਬੱਚਿਆਂ ਨੂੰ ਅੱਗੇ ਜਾ ਕੇ ਕਿਤੇ ਨਾ ਕਿਤੇ ਕਾਮਯਾਬ ਕਰ ਰਹੇ ਨੇ। ਤੇ ਉਹਨੇ ਵੀ ਅੱਜ ਮੈਂ ਖੁਦ ਆਪਣੀ ਕੁਆਲੀਫਿਕੇਸ਼ਨ ਪੂਰੀ ਕੀਤੀ ਹੋਈ ਹੈ ਔਰ ਮੈਂ ਖੁਦ PhD ਹਾਂ ਡਿਪਾਰਟਮੈਂਟ ਕੰਪਿਊਟਰ ਸਾਇੰਸ ਦੇ ਵਿੱਚ। ਮੇਰੀ ਕੀ ਵੈਲਿਊ ਉਸ ਸਰਕਾਰ ਨੇ ਪਾਈ ਹੋਈ ਹੈ? ਤੇ ਮੈਨੂੰ ਦੱਸਿਆ ਜਾਵੇ ਕਿ ਮੇਰੇ ਹੀ ਅਹੁਦੇ ਤੇ ਕਿਸੇ ਨੂੰ ਜੁਆਇਨ ਕਰਵਾ ਦਿੱਤਾ ਹੋਇਆ ਆ 29 ਤਰੀਕ ਦਾ, ਔਰ ਮੈਂ ਉੱਥੇ ਆਣ ਕੇ ਬਿਲਕੁਲ ਫ੍ਰੀਲੀ ਬੈਠੀ ਹੋਈ ਹਾਂ ਕਿ ਮੈਨੂੰ ਕੁਛ ਨਹੀਂ ਪਤਾ ਕਿ 29 ਤਰੀਕ ਦਾ ਮੇਰੀਆਂ ਹਾਜ਼ਰੀਆਂ ਲਗਾਉਣ ਜਾਂ ਮੈਨੂੰ ਨਾ ਪੇਮੈਂਟ ਦੇਣ, ਉਸ ਬਾਰੇ ਮੈਨੂੰ ਕੁਛ ਨਹੀਂ ਪਤਾ ਹੈਗਾ। ਸਰਕਾਰ ਨੇ ਗੈਸਟ ਫੈਕਲਟੀ ਬਾਰੇ ਸੋਚਿਆ ਕੀ ਹੈਗਾ, ਕੀ ਨਹੀਂ, ਉਸ ਬਾਰੇ ਦੱਸਿਆ ਜਾਵੇ। ਤੇ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਤੇ ਤੰਗ ਪਰੇਸ਼ਾਨ ਹਾਂ, ਕਿਉਂਕਿ ਪਹਿਲੀ ਗੱਲ ਤਾਂ ਅਸੀਂ ਇਹ ਜਿਹੜੀ ਉਮਰ ਹੈ, ਉਹ ਸਾਡੀ ਆਪਣੀ ਸੈਟਲਮੈਂਟ ਦੀ ਨਹੀਂ ਹੈਗੀ, ਜਦ ਕਿ ਅਸੀਂ ਆਪਣੇ ਬੱਚਿਆਂ ਨੂੰ ਸੈਟਲਮੈਂਟ ਕਰਨਾ ਆ। ਸਾਨੂੰ ਅਜੇ ਤੱਕ ਆਪਣਾ ਨਹੀਂ ਪਤਾ ਹੈਗਾ, ਅਸੀਂ ਕੱਲ੍ਹ ਨੂੰ ਆਪਣੇ ਬੱਚੇ ਕਿੱਦਾਂ ਸੈੱਟ ਕਰਾਂਗੇ ਤੇ ਕੀ ਉਹਨਾਂ ਨੂੰ ਦੱਸਾਂਗੇ ਤੁਹਾਡਾ ਕੀ ਫਿਊਚਰ ਹੈ। ਕੱਲ੍ਹ ਨੂੰ ਉਹੀ ਬੱਚੇ ਸਾਨੂੰ ਕਹਿਣਗੇ ਕਿ ਤੁਸੀਂ ਪੜ੍ਹ ਲਿਖ ਕੇ ਕੀ ਕੀਤਾ, ਤੁਹਾਡੀਆਂ ਸਰਕਾਰਾਂ ਨੇ ਤੁਹਾਡੇ ਵਾਸਤੇ ਕੀ ਕੀਤਾ? ਪਰ ਸਾਡੇ ਕੋਲ ਉਹਨਾਂ ਚੀਜ਼ਾਂ ਦਾ ਕੋਈ ਸਵਾਲ ਜਾਂ ਜਵਾਬ ਨਹੀਂ ਹੈਗਾ।
ਦੇਖੋ, ਜਦੋਂ ਪੰਜਾਬ ਸਰਕਾਰ ਨੇ ਚੋਣਾਂ ਲੜੀਆਂ ਸੀ ਤਾਂ ਉਦੋਂ ਸਾਡੇ ਨਾਲ ਵਾਅਦੇ ਕੀਤੇ ਸੀ। ਸਾਡੇ ਉਦੋਂ ਵੀ ਅਸੀਂ ਧਰਨਿਆਂ ਤੇ ਹੀ ਬੈਠੇ ਸੀ, ਕਿਉਂਕਿ ਅਸੀਂ ਕਾਂਗਰਸ ਨੇ ਜਿਹੜੀਆਂ 1158 ਦੀਆਂ ਪੋਸਟਾਂ ਕੱਢੀਆਂ ਸੀਗੀਆਂ, ਅਸੀਂ ਉਹਨਾਂ ਦੇ ਅਗੇਂਸਟ ਬੈਠੇ ਸੀਗੇ, ਕਿਉਂਕਿ ਉਹ ਜਿਹੜੀ ਪੂਰੀ ਪ੍ਰੋਸੈਸ ਸੀਗੀ ਉਹ ਠੀਕ ਨਹੀਂ ਸੀ। ਉਹਨਾਂ ਧਰਨਿਆਂ ਵਿੱਚ ਹੀ ਸਾਡੇ ਕੋਲ ਆਪ ਦੇ ਕਈ ਮੰਤਰੀ ਆ ਕੇ ਸਾਡਾ ਸਾਥ ਦਿੰਦੇ ਸੀ। ਅੱਜ ਉਹੀ ਮੰਤਰੀ ਸਾਡੇ ਅਗੇਂਸਟ ਹੋ ਗਏ। ਅੱਜ ਉਹਨਾਂ ਨੇ ਹੀ ਸਾਡੇ ਅਗੇਂਸਟ 1158 ਨੂੰ ਸਾਡੇ ਕਾਲਜਾਂ ਵਿੱਚ ਭਰਤੀ ਕਰ ਲਿਆ। ਅਸੀਂ ਕਿਸੇ ਦੇ ਅਗੇਂਸਟ ਨਹੀਂ ਹੈਗੇ, ਅਸੀਂ ਕਿਸੇ ਦੇ ਵਿਰੋਧ ਵਿੱਚ ਨਹੀਂ ਹੈਗੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ 1158 ਜਿਹੜੇ ਆਏ ਆ ਟੀਚਰ, ਉਹ ਆਈ ਜਾਣ, ਕੋਈ ਗੱਲ ਨਹੀਂ ਹੈ, ਪਰ ਜਿਹੜੇ ਸਾਡੇ ਗੈਸਟ ਫੈਕਲਟੀ ਟੀਚਰ ਉਹ ਬਾਹਰ ਨਹੀਂ ਜਾਣੇ ਚਾਹੀਦੇ। ਔਰ ਦੂਸਰੀ ਗੱਲ ਹੈ ਕਿ ਸਾਨੂੰ 20-20 ਸਾਲ ਹੋ ਗਏ ਇਹਨਾਂ ਕਾਲਜਾਂ ਵਿੱਚ, ਮੈਨੂੰ ਖੁਦ ਨੂੰ 20 ਸਾਲ ਹੋ ਗਏ ਇਸ ਕਾਲਜ ਵਿੱਚ। ਇਹਨਾਂ ਕਾਲਜਾਂ ਨੂੰ ਅਸੀਂ ਉਸ ਸਮੇਂ ਸੰਭਾਲਿਆ ਜਦੋਂ ਇੱਥੇ ਕੋਈ ਨਹੀਂ ਸੀ ਆਉਣਾ ਚਾਹੁੰਦਾ। ਇਹ ਕਾਲਜ ਖੰਡਰ ਬਣ ਚੁੱਕੇ ਸੀਗੇ। ਕਿੰਨੇ ਟੀਚਰ ਇੱਥੇ ਪੜ੍ਹਾ ਰਹੇ ਆ, ਕਿੰਨੇ ਸਟੂਡੈਂਟ ਨੂੰ ਅਸੀਂ ਪੜ੍ਹਾ ਚੁੱਕੇ ਆ, ਕਿੰਨੇ ਬਾਹਰ ਜਾ ਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਗ ਚੁੱਕੇ ਆ। ਇਹ ਸਾਰਾ ਸਾਡਾ ਹੀ ਯੋਗਦਾਨ ਸੀਗਾ। ਅੱਜ 20 ਸਾਲ ਬਾਅਦ ਅਸੀਂ ਆਪਣੇ ਜ਼ਿੰਦਗੀ ਦਾ ਗੋਲਡਨ ਸਮਾਂ ਇਹਨਾਂ ਕਾਲਜਾਂ ਨੂੰ ਦਿੱਤਾ ਹੈ। ਸਾਡੇ ਵਿੱਚ ਤਾਂ ਬਹੁਤ ਸਾਰੇ ਲੋਕ ਜਿਹੜੇ ਹੈ ਉਮਰਾਂ ਦੀ ਹੱਦ ਵੀ ਪਾਰ ਕਰ ਚੁੱਕੇ ਆ, ਉਹ ਅਗਲੇ ਕਿਸੇ ਟੈਸਟ 'ਚ ਜਾ ਨਹੀਂ ਸਕਦੇ, ਕਿਤੇ ਜੁਆਇਨਿੰਗ ਹੋ ਨਹੀਂ ਸਕਦੀ। ਇੰਨਾ ਟਾਈਮ ਦੇਣ ਤੋਂ ਬਾਅਦ ਵੀ ਸਰਕਾਰ ਨੇ ਸਾਡਾ ਕੋਈ ਮੁੱਲ ਨਹੀਂ ਪਾਇਆ ਅੱਜ ਇਸ ਟਾਈਮ ਦੇ ਵਿੱਚ। ਹੁਣ ਅਸੀਂ ਸਰਕਾਰ ਤੋਂ ਮੰਗਾਂ ਕਰ ਰਹੇ ਹਾਂ ਕਿ ਜੋ ਸਾਡੀਆਂ ਮੰਗਾਂ ਹੈ ਉਹ ਸਾਰੀਆਂ ਮੰਨੀਆਂ ਜਾਣ, ਤੇ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਗੈਸਟ ਫੈਕਲਟੀ ਦਾ ਕੋਈ ਵੀ ਮੈਂਬਰ ਜੇ ਇਸ ਪੂਰੀ ਘਟਨਾ ਦੇ ਵਿੱਚ ਉਹਨੂੰ ਕੋਈ ਨੁਕਸਾਨ ਹੁੰਦਾ ਹੈ, ਉਹਦੀ ਨੌਕਰੀ ਜਾਂਦੀ ਹੈ, ਤਾਂ ਅਸੀਂ ਪੂਰੀ ਤਰ੍ਹਾਂ ਸਰਕਾਰ ਦੇ ਅਗੇਂਸਟ ਧਰਨਿਆਂ ਤੇ ਆਵਾਂਗੇ। ਜਿੱਥੋਂ ਤੱਕ ਸਾਡਾ ਹੋਏਗਾ, ਅਸੀਂ ਪੂਰੇ ਜੋਸ਼ ਨਾਲ ਉਹਨਾਂ ਦੇ ਵਿਰੋਧ ਵਿੱਚ ਖੜੇ ਹੋਵਾਂਗੇ। ਧੰਨਵਾਦ।